ਗੁਰੂ ਨਾਨਕ ਪਾਤਸ਼ਾਹ ਜੀ ਦੇ ਸਪੁੱਤਰ ਬਾਬਾ ਸ਼੍ਰੀ ਚੰਦ ਜੀ ਦੇ ਸਥਾਨ ਤੇ ਤੁਹਾਨੂੰ ਦਰਸ਼ਨ ਕਰਵਾਉਣ ਜਾ ਰਹੇ ਹਾਂ ਜੀ। ਬਹੁਤ ਹੀ ਵੱਡਾ ਸਥਾਨ ਹੈ ਅਤੇ ਬਾਬਾ ਸ਼੍ਰੀ ਚੰਦ ਜੀ ਇੱਥੇ ਬਹੁਤ ਲੰਮਾ ਸਮਾਂ ਬੰਦਗੀ ਕਰਦੇ ਰਹੇ। ਆਜੋ ਪੂਰੇ ਇਤਿਹਾਸ ਤੋਂ ਜਾਣੂ ਹੁੰਦੇ ਹਾਂ। ਬਾਦਸ਼ਾਹ ਜਹਾਂਗੀਰ ਨੇ ਆਪਣੇ ਮੁਰਸ਼ਿਦ ਮੀਆਂ ਮੀਰ ਨੂੰ ਪੁੱਛਿਆ ਕਿ ਜਿਵੇਂ ਮੈਂ ਇਸ ਸਮੇਂ ਸਾਰੇ ਬਾਦਸ਼ਾਹਾਂ ਦਾ ਬਾਦਸ਼ਾਹ ਹਾਂ, ਕੀ ਇਸ ਤਰ੍ਹਾਂ ਤੁਹਾਡਾ ਵੀ ਕੋਈ ਪੀਰਾਂ ਦਾ ਪੀਰ ਹੈ? ਅੱਗੋਂ ਮੀਆਂ ਮੀਰ ਜੀ ਨੇ ਜਵਾਬ ਦਿੱਤਾ ਕਿ ਇਸ ਸਮੇਂ ਗੁਰੂ ਨਾਨਕ ਦੇਵ ਜੀ ਦੇ ਵੱਡੇ ਸਾਹਿਬਜ਼ਾਦੇ ਬਾਬਾ ਸ਼੍ਰੀ ਚੰਦ ਜੀ ਸਾਡੇ ਪੀਰਾਂ ਦੇ ਪੀਰ ਅਤੇ ਅੱਲਾ ਦੇ ਰੂਪ ਹਨ, ਜੋ ਕਿ ਇਸ ਸਮੇਂ ਨਾਨਕ ਚੱਕ ਹਨ। ਬਾਦਸ਼ਾਹ ਨੇ ਬਾਬਾ ਸ਼੍ਰੀ ਚੰਦ ਜੀ ਨੂੰ ਮਿਲਣ ਦੀ ਚਾਹਤ ਕੀਤੀ ਅਤੇ ਹਾਥੀ ਦੀ ਸਵਾਰੀ ਲਾਹੌਰ ਤੋਂ ਇਸ ਸਥਾਨ ਤੇ ਭੇਜੀ ਕਿ ਜਾਓ, ਬਾਬਾ ਜੀ ਨੂੰ ਲੈ ਕੇ ਆਓ। ਬਾਬਾ ਜੀ ਨੇ ਕਿਹਾ ਕਿ ਸਾਡੀ ਲੋਈ ਹਾਥੀ ਦੇ ਉੱਪਰ ਰੱਖ ਦਿਓ, ਅਸੀਂ ਵੀ ਪਿੱਛੇ ਹੀ ਆਉਂਦੇ ਹਾਂ। ਜਦ ਹੀ ਲੋਈ ਹਾਥੀ ਉੱਪਰ ਰੱਖੀ ਤਾਂ ਹਾਥੀ ਜ਼ਮੀਨ ਦੇ ਵਿੱਚ ਧੱਸ ਗਿਆ ਅਤੇ ਚੀਕਾਂ ਮਾਰਨ ਲੱਗਾ। ਬਾਬਾ ਸ਼੍ਰੀ ਚੰਦ ਜੀ ਨੇ ਕਿਹਾ ਕਿ ਇਹ ਤੇ ਸਾਡੀ ਲੋਈ ਦਾ ਭਾਰ ਨਹੀਂ ਝੱਲ ਸਕਿਆ, ਸਾਡਾ ਭਾਰ ਕਿੱਦਾਂ ਝੱਲ ਲੈਂਦਾ? ਤੁਸੀਂ ਜਾਓ, ਅਸੀਂ ਖੁਦ ਆਵਾਂਗੇ। ਬਾਬਾ ਜੀ ਆਕਾਸ਼ ਮਾਰਗ ਰਾਹੀਂ ਲਾਹੌਰ ਪਹੁੰਚ ਗਏ।
ਬਾਦਸ਼ਾਹ ਜਹਾਂਗੀਰ ਦਾ ਪੁੱਤਰ ਕੋਠੇ ਤੋਂ ਡਿੱਗ ਕੇ ਮਰ ਚੁੱਕਾ ਸੀ ਅਤੇ ਜਹਾਂਗੀਰ ਨੇ ਬਾਬਾ ਜੀ ਅੱਗੇ ਤਰਲਾ ਮਾਰਿਆ, ਫਰਿਆਦ ਕੀਤੀ ਕਿ ਬਾਬਾ ਜੀ, ਮੇਰੇ ਪੁੱਤਰ ਦੀ ਜਾਨ ਬਚਾ ਦਿਓ। ਬਾਬਾ ਜੀ ਨੇ ਕਿਰਪਾ ਕੀਤੀ, ਜਹਾਂਗੀਰ ਦਾ ਪੁੱਤ ਜਿੰਦਾ ਹੋ ਗਿਆ ਅਤੇ ਬਾਬਾ ਜੀ ਉਸ ਜਗ੍ਹਾ ਤੋਂ ਅਲੋਪ ਹੋ ਗਏ। ਬਾਦਸ਼ਾਹ ਜਹਾਂਗੀਰ ਪਿੰਡ ਨਾਨਕ ਚੱਕ ਇਸ ਜਗ੍ਹਾ ਤੇ ਪਹੁੰਚਿਆ ਅਤੇ ਨਾਲ ਕਾਫੀ ਗਹਿਣੇ ਲੈ ਕੇ ਆਇਆ। ਬਾਬਾ ਸ਼੍ਰੀ ਚੰਦ ਜੀ ਦਾ ਧੰਨਵਾਦ ਕਰਨ ਆਇਆ, ਪਰ ਬਾਬਾ ਜੀ ਨੇ ਅੱਗੋਂ ਕੁਝ ਵੀ ਲੈਣ ਤੋਂ ਇਨਕਾਰ ਕਰ ਦਿੱਤਾ। ਬਾਦਸ਼ਾਹ ਜਹਾਂਗੀਰ ਕਹਿਣ ਲੱਗਾ ਕਿ ਬਾਬਾ ਜੀ, ਕੁਛ ਨਾ ਕੁਛ ਤੇ ਤੁਹਾਨੂੰ ਲੈਣਾ ਹੀ ਪੈਣਾ ਅਤੇ 700 ਵਿੱਘੇ ਜ਼ਮੀਨ ਜਹਾਂਗੀਰ ਨੇ ਬਾਬਾ ਜੀ ਨੂੰ ਦਿੱਤੀ। ਉਹ ਜ਼ਮੀਨ ਬਾਬਾ ਸ਼੍ਰੀ ਚੰਦ ਜੀ ਨੇ ਬਾਬਾ ਧਰਮ ਚੰਦ ਜੀ ਨੂੰ ਦੇ ਦਿੱਤੀ ਕਿ ਇੱਥੇ ਤੁਸੀਂ ਗਊਆਂ ਚਾਰਿਆ ਕਰੋ। ਮਾਈ ਹਰੋ ਜੀ ਦਾ ਇਤਿਹਾਸ ਵੀ ਇਸ ਸਥਾਨ ਦੇ ਨਾਲ ਜੁੜਦਾ ਹੈ। ਮਾਈ ਹਰੋ ਜੀ ਬਾਬਾ ਸ਼੍ਰੀ ਚੰਦ ਜੀ ਦੀ ਇਸ ਸਥਾਨ ਤੇ ਸੇਵਾ ਕਰਦੀ ਸੀ ਅਤੇ ਬਾਬਾ ਜੀ ਨੇ ਕਿਹਾ ਕਿ ਜਾ ਮਾਈ, ਤੂੰ ਹਰੀ ਭਰੀ ਹੋ ਜਾ। ਮਾਈ ਨੇ ਕਿਹਾ ਕਿ ਬਾਬਾ ਜੀ, ਮੈਂ ਵਿਧਵਾ ਹਾਂ, ਮੈਨੂੰ ਇੱਦਾਂ ਦਾ ਵਰ ਨਾ ਦਿਓ। ਬਾਬਾ ਜੀ ਨੇ ਬੋਹੜ ਦੀ ਲੱਕੜ ਬਲਦੀ ਇੱਕ ਗੱਡ ਦਿੱਤੀ ਅਤੇ ਕਿਹਾ ਕਿ ਜੇ ਮਾਈ ਹਰੋ ਨਹੀਂ ਹਰੀ ਭਰੀ ਹੋ ਸਕਦੀ ਤੇ ਤੂੰ ਹਰਿਆ ਭਰਿਆ ਹੋ ਜਾ। ਬਾਬਾ ਜੀ ਦੇ ਬਚਨ ਮੂੰਹੋਂ ਖਾਲੀ ਨਹੀਂ ਜਾਂਦੇ ਸਨ ਅਤੇ ਬੋਹੜ ਵੇਖਦਿਆਂ ਵੇਖਦਿਆਂ ਹੀ ਹਰਿਆ ਭਰਿਆ ਹੋ ਗਿਆ। ਅੱਜ ਵੀ ਉਹ ਬੋਹੜ ਬਹੁਤ ਵੱਡੀ ਜਗ੍ਹਾ ਦੇ ਵਿੱਚ ਫੈਲਿਆ ਹੋਇਆ ਹੈ, ਕਈ ਵਿੱਘਿਆਂ ਦੇ ਵਿੱਚ ਫੈਲਿਆ ਹੋਇਆ ਹੈ। ਤੁਹਾਨੂੰ ਉਸ ਬੋਹੜ ਦੇ ਅਸੀਂ ਦਰਸ਼ਨ ਕਰਵਾਵਾਂਗੇ ਜਾ ਕੇ ਜੀ।
ਬਾਬਾ ਸ਼੍ਰੀ ਚੰਦ ਜੀ ਨੇ ਸਿੱਧਾਂ ਨੂੰ ਵੀ ਸਿੱਧੇ ਰਾਹ ਪਾਇਆ ਇਸੇ ਸਥਾਨ ਤੇ ਅਤੇ ਕਿਵੇਂ ਪਾਇਆ? ਹਿਮਾਲਿਆ ਪਰਬਤ ਦੀਆਂ ਉੱਚੀਆਂ ਉੱਚੀਆਂ ਚੋਟੀਆਂ ਤੇ ਗੋਰਖਨਾਥ ਦੇ 84 ਚੇਲਿਆਂ ਨੇ ਜਦੋਂ ਬਾਬਾ ਸ਼੍ਰੀ ਚੰਦ ਜੀ ਦੀ ਮਹਿਮਾ ਸੁਣੀ ਤਾਂ ਕਿਹਾ ਕਿ ਹੰਕਾਰ ਦੇ ਵਿੱਚ ਆ ਕੇ ਕਿ ਅਸੀਂ ਵੀ ਬਹੁਤ ਤਪੱਸਿਆ ਕੀਤੀ ਹੈ, ਸਾਡੇ ਤੋਂ ਵੱਧ ਤਪਸਵੀ ਕੌਣ ਹੈ? ਇਹ ਵੇਖਣ ਲਈ ਉਹ ਇਸ ਨਗਰ ਦੇ ਵਿੱਚ ਆ ਪਹੁੰਚੇ। ਜਦੋਂ ਆਣ ਕੇ ਉਹਨਾਂ ਦੇਖਿਆ ਕਿ ਬਾਬਾ ਜੀ ਪ੍ਰਭੂ ਭਗਤੀ ਦੇ ਵਿੱਚ ਲੀਨ ਹਨ ਅਤੇ ਉਹਨਾਂ ਨੇ ਭੋਜਨ ਦੀ ਮੰਗ ਕੀਤੀ। ਬਾਬਾ ਜੀ ਨੇ ਭਾਈ ਕਮਲੀਆ ਜੀ ਨੂੰ ਨਾਲ ਦੇ ਪਿੰਡ ਕਾਦਰਾਬਾਦ ਵਿਖੇ ਭਿੱਖਿਆ ਲਈ ਭੇਜਿਆ। ਸਿੱਧਾਂ ਨੇ ਕਰਾਮਾਤ ਰਾਹੀਂ ਪਿੰਡ ਵਾਸੀਆਂ ਦੇ ਮਨ ਬਦਲ ਦਿੱਤੇ ਅਤੇ ਕਿਸੇ ਘਰੋਂ ਵੀ ਕੁਝ ਨਾ ਮਿਲਿਆ। ਦੁਖੀ ਹੋ ਕੇ ਭਾਈ ਕਮਲੀਆ ਜੀ ਨੇ ਸਰਾਪ ਦੇ ਦਿੱਤਾ ਕਿ ਪਿੰਡ ਥੇਹ ਹੀ ਹੋ ਜੇ। ਭਾਈ ਸਾਹਿਬ ਜੀ ਨੇ ਬਾਬਾ ਜੀ ਨੂੰ ਆ ਕੇ ਸਾਰੀ ਗੱਲ ਸੁਣਾਈ ਅਤੇ ਬਾਬਾ ਜੀ ਨੇ ਕਿਹਾ ਕਿ ਕਸੂਰ ਸਿੱਧਾਂ ਦਾ ਹੈ, ਕਸੂਰ ਪਿੰਡ ਵਾਸੀਆਂ ਦਾ ਨਹੀਂ ਆ। ਪਰ ਤੁਹਾਡਾ ਵੀ ਬਚਨ ਖਾਲੀ ਨਹੀਂ ਜਾਵੇਗਾ। ਜਾਓ, ਪਿੰਡ ਵਾਸੀਆਂ ਨੂੰ ਕਹਿ ਦਿਓ ਕਿ ਪਿੰਡ ਛੱਡ ਕੇ ਚਲੇ ਜਾਣ, ਕਿਉਂਕਿ ਕੁਝ ਕੁ ਸਮੇਂ ਦੇ ਵਿੱਚ ਪਿੰਡ ਥੇਹ ਹੋਣ ਵਾਲਾ ਸੀ। ਅਤੇ ਬਾਬਾ ਜੀ ਨੇ ਕਿਹਾ ਕਿ ਚਲੋ ਹੁਣ ਇਹਨਾਂ ਨੂੰ ਵੀ ਭੋਜਨ ਛਕਾ ਦਈਏ। ਬਾਬਾ ਜੀ ਨੇ ਇੱਕ ਪਤੀਲੇ ਦੇ ਉੱਤੇ ਲਾਲ ਕੱਪੜਾ ਪਾ ਦਿੱਤਾ ਅਤੇ ਭਾਈ ਕਮਲੀਆ ਜੀ ਨੂੰ ਆਖਿਆ ਕਿ ਸਾਰਿਆਂ ਦਾ ਹੁਣ ਮਨਪਸੰਦ ਦਾ ਭੋਜਨ ਇਹਨਾਂ ਨੂੰ ਛਕਾ ਦਿਓ। ਇੱਕੋ ਪਤੀਲੇ ਦੇ ਵਿੱਚ 84 ਸਿੱਧਾਂ ਨੂੰ ਕਈ ਪ੍ਰਕਾਰ ਦਾ ਭੋਜਨ ਛਕਾ ਕੇ ਨਿਹਾਲ ਕੀਤਾ ਅਤੇ ਸਿੱਧ ਬਹੁਤ ਸ਼ਰਮਿੰਦੇ ਹੋਏ। ਬਾਬਾ ਜੀ ਕੋਲੋਂ ਮਾਫੀ ਮੰਗੀ ਅਤੇ ਵਾਪਸ ਹਿਮਾਲਿਆ ਚਲੇ ਗਏ। ਦੇਖਦੇ ਦੇਖਦੇ ਪਿੰਡ ਥੇਹ ਹੋ ਗਿਆ ਅਤੇ ਪਿੰਡ ਵਾਸੀ ਵੀ ਬਾਬਾ ਜੀ ਪਾਸ ਆਏ ਅਤੇ ਹੱਥ ਜੋੜ ਕੇ ਮਾਫੀ ਮੰਗੀ, ਕਿਹਾ ਕਿ ਬਾਬਾ ਜੀ, ਸਾਡੇ ਤੋਂ ਬਹੁਤ ਭੁੱਲ ਹੋ ਗਈ ਆ ਅਤੇ ਹੁਣ ਸਾਨੂੰ ਮਾਫ ਕਰ ਦਿਓ। ਬਾਬਾ ਜੀ ਨੇ ਕਿਹਾ ਕਿ ਪਿੰਡ ਫੇਰ ਤੋਂ ਵਸੇਗਾ ਜਦੋਂ ਇਸ ਬੋਹੜ ਦੀ ਜੜ੍ਹ ਕਾਦਰਾਬਾਦ ਵਿਖੇ ਪਹੁੰਚੇਗੀ। ਕਾਦਰਾਬਾਦ ਇਸ ਸਥਾਨ ਤੋਂ 1 ਕਿਲੋਮੀਟਰ ਦੀ ਦੂਰੀ ਤੇ ਹੈ ਅਤੇ ਉੱਥੇ ਬਹੁਤ ਵਿਸ਼ਾਲ ਬੋਹੜ ਬਣਿਆ ਹੋਇਆ ਹੈ। ਬੋਹੜ ਦੀ ਜੜ੍ਹ ਜਦੋਂ ਉੱਥੇ ਪਹੁੰਚੀ ਤਾਂ ਫਿਰ ਨਗਰ ਵਾਪਸ ਵਸਣ ਲੱਗਾ। ਤੱਪਅਸਥਾਨਬਾਬਾਸ਼੍ਰੀਚੰਦਜੀ, ਨਾਨਕ ਚੱਕ, ਨੇੜੇ ਫਤਿਹਗੜ੍ਹ ਚੂੜੀਆਂ।